ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ। ਇੱਥੇ ਸਚਿਆਰੇ ਦਾ ਅਰਥ ਹੈ ਪਰਮਾਤਮਾ, ਉਸ ਸੱਚ ਵਿੱਚ ਕਿਵੇਂ ਲੀਨ ਹੋਈਏ। ਤੇ ਪਾਲ ਦਾ ਅਰਥ ਕਰਾਂਗੇ ਦੀਵਾਰ, ਕੰਧ। ਇੱਥੇ ਗੁਰੂ ਨਾਨਕ ਸਾਹਿਬ ਜੀ ਕਹਿਣਾ ਚਾਹੁੰਦੇ ਨੇ ਕਿ ਉਸ ਸੱਚ ਵਿੱਚ ਕਿਵੇਂ ਲੀਨ ਹੋਈਏ, ਉਸ ਪ੍ਰਮਾਤਮਾ ਵਿੱਚ ਕਿਵੇਂ ਲੀਨ ਹੋਈਏ। ਆਪਣੇ ਅਤੇ ਪਰਮਾਤਮਾ ਦੇ ਵਿਚਕਾਰ ਇੱਕ ਦੀਵਾਰ ਖੜੀ ਹੈ, ਇੱਕ ਕੰਧ ਖੜੀ ਹੈ। ਉਹ ਕੰਧ ਹੈ ਕੂੜ ਦੀ। ਕੂੜ ਦਾ ਅਰਥ ਹੈ ਝੂਠ। ਪਰਮਾਤਮਾ ਅਤੇ ਆਪਣੇ ਵਿਚਕਾਰ ਇੱਕ ਕੂੜ ਦੀ ਕੰਧ ਖੜੀ ਹੈ, ਝੂਠ ਦੀ ਕੰਧ, ਜਿਹਦੇ ਕਰਕੇ ਆਪਾਂ ਪਰਮਾਤਮਾ ਵਿੱਚ ਲੀਨ ਨਹੀਂ ਹੋ ਸਕਦੇ, ਪਰਮਾਤਮਾ ਨੂੰ ਮਿਲ ਨਹੀਂ ਸਕਦੇ। ਜਦੋਂ ਇਹ ਕੰਧ ਟੁੱਟੇਗੀ ਉਦੋਂ ਹੀ ਆਪਾਂ ਪਰਮਾਤਮਾ ਨੂੰ ਮਿਲ ਸਕਦੇ ਹਾਂ, ਉਦੋਂ ਹੀ ਆਪਾਂ ਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਸਕਦੀ ਹੈ। ਤੇ ਮਹਾਰਾਜ ਕਹਿੰਦੇ ਹੁਣ ਉਸ ਸਚਿਆਰ ਵਿੱਚ ਕਿਵੇਂ ਲੀਨ ਹੋਈਏ। ਇੱਥੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਕਿ ਜੋ ਪਰਮਾਤਮਾ ਹੈ ਉਹ ਸੱਚ ਹੈ, ਕੇਵਲ ਸੱਚ। ਝੂਠ ਪਰਮਾਤਮਾ ਵਿੱਚ ਸਮਾ ਹੀ ਨਹੀਂ ਸਕਦਾ, ਅਰਥਾਤ ਸੱਚੇ ਵਿੱਚ ਝੂਠ ਲੀਨ ਨਹੀਂ ਹੋ ਸਕਦਾ, ਸੱਚ ਵਿੱਚ ਝੂਠ ਸਮਾ ਹੀ ਨਹੀਂ ਸਕਦਾ। ਜਿਵੇਂ ਕਿ ਆਪਾਂ ਦੁੱਧ ਦੇ ਵਿੱਚ ਹੋਰ ਦੁੱਧ ਪਾ ਸਕਦੇ ਹਾਂ, ਪਰ ਦੁੱਧ ਤੇ ਸ਼ਰਾਬ ਦਾ ਕੋਈ ਮੇਲ ਨਹੀਂ। ਪ੍ਰਕਾਸ਼ ਮਤਲਬ ਕੋਈ ਚਾਨਣ, ਚਾਨਣ ਦੇ ਵਿੱਚ ਆਪਾਂ ਹੋਰ ਚਾਨਣ ਕਰ ਸਕਦੇ ਹਾਂ, ਪਰ ਚਾਨਣ ਤੇ ਹਨੇਰੇ ਦਾ ਕੋਈ ਸੰਬੰਧ ਨਹੀਂ, ਕੋਈ ਮੇਲ ਨਹੀਂ। ਸ਼ਹਿਦ ਦੇ ਵਿੱਚ ਆਪਾਂ ਹੋਰ ਸ਼ਹਿਦ ਪਾ ਸਕਦੇ ਹਾਂ, ਪਰ ਸ਼ਹਿਦ ਤੇ ਜ਼ਹਿਰ ਦਾ ਕੋਈ ਸੰਬੰਧ ਨਹੀਂ, ਕੋਈ ਮੇਲ ਨਹੀਂ। ਉਵੇਂ ਮਹਾਰਾਜ ਜੀ ਕਹਿੰਦੇ ਨੇ ਕਿ ਪਰਮਾਤਮਾ ਸੱਚਾ ਹੈ, ਸੱਚ ਹੈ, ਕੇਵਲ ਸੱਚ। ਫਿਰ ਸੱਚ ਵਿੱਚ ਸਿਰਫ ਸੱਚ ਹੀ ਸਮਾ ਸਕਦਾ, ਸੱਚ ਹੀ ਲੀਨ ਹੋ ਸਕਦਾ ਹੈ।
ਤੇ ਝੂਠ ਮਹਾਰਾਜ ਜੀ ਵਿੱਚ ਸਮਾ ਨਹੀਂ ਸਕਦਾ, ਕੂੜ ਸਮਾ ਨਹੀਂ ਸਕਦਾ। ਆਪਣੇ ਅਤੇ ਪਰਮਾਤਮਾ ਦੇ ਵਿੱਚ ਇੱਕ ਦੀਵਾਰ ਖੜੀ ਹੈ, ਇੱਕ ਕੰਧ ਖੜੀ ਹੈ। ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ। ਹੁਣ ਮਹਾਰਾਜ ਕਹਿੰਦੇ ਇਹ ਕੂੜ ਦੀ ਜੋ ਕੰਧ ਹੈ, ਇਹ ਜੋ ਦੀਵਾਰ ਹੈ, ਉਹ ਕਿਵੇਂ ਟੁੱਟੇਗੀ? ਤਾਂ ਇਸ ਦਾ ਜੋ ਜਵਾਬ ਹੈ, ਜੋ ਉੱਤਰ ਹੈ, ਉਹ ਮਹਾਰਾਜ ਜੀ ਗੁਰੂ ਨਾਨਕ ਸਾਹਿਬ ਜੀ ਅਗਲੀ ਪੰਕਤੀ ਵਿੱਚ ਦੇਣਗੇ। ਅਗਲੀ ਪੰਕਤੀ ਵਿੱਚ ਗੁਰੂ ਨਾਨਕ ਸਾਹਿਬ ਜੀ ਇਸ ਪ੍ਰਸ਼ਨ ਦਾ ਉੱਤਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।